ਅਗਲੀ ਖਬਰ ਵੱਲ ਚੱਲੀਏ ਤੇ ਪ੍ਰੈਜ਼ੀਡੈਂਟ ਡੋਨਲਡ Trump ਹੋਣਾ ਨੇ FBI ਦੇ ਡਾਇਰੈਕਟਰ ਜਿਹੜੇ ਕ੍ਰਿਸਟੋਫਰ ਰੇ ਆ, ਉਹਨਾਂ ਦੇ ਉੱਤੇ ਆਪਣਾ ਕਾਫੀ ਜਿਹੜਾ ਗੁੱਸਾ ਝਾੜਿਆ ਹੈਗਾ, ਕਿਉਂਕਿ ਪਿਛਲੇ ਦਿਨਾਂ ਦੇ ਵਿੱਚ ਕ੍ਰਿਸਟੋਫਰ ਰੇ ਨੇ ਸਟੇਟਮੈਂਟ ਦਿੱਤੀ ਆ ਵੀ ਇਹ ਲੱਗਦਾ ਹੀ ਨਹੀਂ ਵੀ ਪ੍ਰੈਜ਼ੀਡੈਂਟ Trump ਉਹਨਾਂ ਦੇ ਕੰਨ ਤੇ ਗੋਲੀ ਲੱਗੀ ਆ, ਵੀ ਇਹ ਕੁਝ ਹੋਰ ਜਿਹੜੀ ਤਿੱਖੀ ਚੀਜ਼ ਆ, ਸ਼ਾਰਪਨਲ ਆ, ਇਹ ਲੱਗਿਆ ਹੋ ਸਕਦਾ ਹੈਗਾ। ਪ੍ਰੈਜ਼ੀਡੈਂਟ Trump ਉਹਨਾਂ ਨੇ ਇਹ ਕਿਹਾ ਵੀ ਜਿਹੜਾ ਕ੍ਰਿਸਟੋਫਰ ਰੇ ਆ, ਉਹ J6 ਪੈਟਰੀਓਟਸ ਨੂੰ ਜਿਹੜਾ ਇੱਕ ਤਰ੍ਹਾਂ ਦੇ ਨਾਲ ਡਿਸਟਰੋਏ ਕਰ ਰਿਹਾ ਹੈਗਾ, ਰੈਡੀਕਲ ਲੈਫਟ ਲੂਨੇਟਿਕਸ ਨੂੰ ਜਿਹੜਾ ਸੇਵ ਕਰ ਰਿਹਾ ਹੈਗਾ। ਤੇ ਇਹ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਮੈਨੂੰ ਲੱਗਦਾ ਕਾਫੀ ਮੁੱਦਾ ਗਰਮਾਊਗਾ, ਕਿਉਂਕਿ ਸੀਕ੍ਰੇਟ ਸਰਵਿਸ ਦੇ FBI ਦੇ ਉੱਤੇ ਕਾਫੀ ਹੁਣ ਹੀਅਰਿੰਗਸ ਚੱਲ ਰਹੀਆਂ। ਈਵਨ ਸੀਕ੍ਰੇਟ ਸਰਵਿਸ ਦੀ ਜਿਹੜੀ ਹੈੱਡ ਆ, ਉਸ ਨੂੰ ਤਾਂ ਰਿਜ਼ਾਈਨ ਕਰਨਾ ਪਿਆ ਜਦੋਂ ਇੰਨਾ ਜ਼ਿਆਦਾ ਪ੍ਰੈਸ਼ਰ ਪਿਆ। FBI ਦੇ ਡਾਇਰੈਕਟਰ ਕ੍ਰਿਸਟੋਫਰ ਰੇ ਨੇ ਕਾਂਗਰਸ ਨੂੰ ਇਹ ਦੱਸਿਆ ਸੀ ਵੀ ਮੈਂ ਸ਼ੋਰ ਨਹੀਂ ਹੈਗਾ ਵੀ ਉਹਨਾਂ ਨੂੰ ਉਹਨਾਂ ਦੇ ਕੰਨ ਦੇ ਉੱਤੇ ਪ੍ਰੈਜ਼ੀਡੈਂਟ Trump ਉਹਨਾਂ ਦੇ ਸ਼ਾਰਪਨਰ ਲੱਗਿਆ, ਕੋਈ ਗਲਾਸ ਲੱਗਿਆ ਜਾਂ ਬੁਲਟ ਲੱਗਿਆ ਹੈਗਾ ਆ। ਤੇ FBI ਨੇ ਕਹਿੰਦੇ ਇਹ ਚੈੱਕ ਵੀ ਨਹੀਂ ਕੀਤਾ ਸੀਗਾ। ਤੇ ਇਸ ਤੋਂ ਬਾਅਦ ਜੋ ਪ੍ਰੈਜ਼ੀਡੈਂਟ Trump ਆ, ਉਹਨਾਂ ਦੀ ਜਿਹੜੀ ਹੁਣ ਇਹ ਸਟੇਟਮੈਂਟ ਆਈ ਹੈਗੀ ਆ, ਕਹਿੰਦੇ ਪਈ ਉਹਨਾਂ ਨੇ ਇਹ ਕਿਹਾ ਆ ਵੀ ਮੇਰੇ ਕੰਨ ਦੇ ਵਿੱਚ ਬੁਲਟ ਜ਼ਰੂਰ ਲੱਗੀ ਆ, ਬਹੁਤ ਹਾਰਡ ਹਿੱਟ ਹੋਈ ਹੈਗੀ ਆ, ਕੋਈ ਗਲਾਸ ਨਹੀਂ ਸੀ, ਕੋਈ ਸ਼ਾਰਪਨਰ ਨਹੀਂ ਸੀ। ਤੇ ਉਹਨਾਂ ਨੇ ਕਿਹਾ ਵੀ ਹਸਪਤਾਲ ਨੇ ਵੀ ਇਹ ਕਿਹਾ ਆ ਵੀ ਜੋ ਉਹਨਾਂ ਦੇ ਕੰਨ ਦੇ ਉੱਤੇ ਜ਼ਖਮ ਹੋਇਆ ਆ, ਉਹ ਬੁਲਟ ਦੇ ਨਾਲ ਹੋਇਆ ਹੈਗਾ। ਸੋ ਕਹਿੰਦੇ ਵੀ ਇਹੀ ਕਾਰਨ ਆ ਇੱਕ ਟਾਈਮ ਦੇ ਉੱਤੇ ਇੰਨੀ ਜਿਹੜੀ ਮਸ਼ਹੂਰ ਆਰਗੇਨਾਈਜੇਸ਼ਨ ਅਮਰੀਕਾ ਦੀ FBI ਆ, ਉਹਦੇ ਵਿੱਚ ਹੁਣ ਅਮਰੀਕਾ ਦੇ ਲੋਕਾਂ ਦਾ ਕੌਨਫੀਡੈਂਸ ਨਹੀਂ ਰਿਹਾ ਹੈਗਾ।
ਜੀ ਬਿਲਕੁਲ। ਸੋ ਕੱਲ ਹੀਅਰਿੰਗ ਦੇ ਵਿੱਚ ਜਿਹੜੇ ਕ੍ਰਿਸਟੋਫਰ ਵਰੇ ਨੇ ਇਹ ਪੁੱਠਾ ਜਿਹਾ ਜਿਹੜਾ ਟੇਢਾ ਜਿਹਾ ਜਿਹੜਾ ਉਹ ਬਿਆਨ ਦਿੱਤਾ ਸੀਗਾ ਵੀ ਕਹਿੰਦੇ ਵੀ ਸਾਨੂੰ ਪਤਾ ਨਹੀਂ ਵੀ ਵਾਕਈ ਗੋਲੀ ਲੱਗੀ ਹੈ ਜਾਂ ਨਹੀਂ। ਸੋ ਉਸ ਦੇ ਉੱਤੇ ਜਿਹੜਾ ਗੁੱਸਾ ਆ Trump ਹੋਣਾ ਦਾ ਅੱਜ ਫੁੱਟਿਆ ਤੇ ਸੋਸ਼ਲ ਮੀਡੀਆ ਦੇ ਉੱਤੇ ਉਹਨੇ ਇਦਾਂ ਦਾ ਜਿਹੜਾ ਉਹ ਬਿਆਨ ਦਿੱਤਾ ਹੈਗਾ ਆ।